राम परवेश शाह।
ਕਾਹਦਾ ਗੋਦਾਮ ਸੀ ਇਹ ਤੁਹਾਡਾ?
बोरी का गोदाम था। थैला।
ਲੱਗੀ ਅੱਗ, ਪਤਾ ਲੱਗਿਆ ਕੁਛ?
पता नहीं है सर, यहाँ तो बंद रहता है, गोदाम बंद करके रखे हैं।
नहीं, कैसे लगी?
लाइट से लगा है, लाइट की वजह से लगा होगा।
लाइट की वजह से लगा?
हाँ जी।
कितना का नुकसान हो गया तुम्हारा?
करीब करीब 4-5 लाख का होगा, 4-5 लाख, 5 लाख के। इसमें थैला है सब, बोरी है थोड़ा सा।
कब से काम करते हो यहाँ?
हाँ जी।
कब से काम करते हो यहाँ?
यहाँ हो गया 15 साल हो गया।
क्या मांग क्या है आपकी प्रशासन से?
जो दिला दीजिए हमको, अब नुकसान हो गया।
आपकी जो कंपनी है, नाम क्या है इसका?
राम परवेश सर नाम से चल।
ਕੀ ਨਾਮ ਵੀਰੇ?
ਮਨਪ੍ਰੀਤ ਸਿੰਘ ਜੀ।
ਅੱਗ ਲੱਗੀ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਅੱਗ ਬਾਰੇ?
ਅਸੀਂ ਖੇਤ ਖੜੇ ਸੀ, ਪਟਾਕਾ ਪਿਆ ਸੀਗਾ ਜੀ। ਅਸੀਂ ਸੋਚ ਰਹੇ ਸੀ ਵੀ ਇਹ ਚੀਜ਼ਾਂ ਨਾਲ ਹੀ ਅੱਗ ਲੱਗਦੀ ਸੀ। ਅਸੀਂ ਆ ਕੇ ਦੇਖਿਆ, ਸੱਚੀ ਤੇ ਅੱਗ ਲੱਗੀ ਪਈ ਸੀ। 112 ਨੰਬਰ ਤੇ ਫੋਨ ਅਸੀਂ ਕਰਿਆ ਸੀਗਾ ਜੀ।
ਕਿੰਨੀ ਕੁ ਅੱਗ ਲੱਗੀ ਹੋਈ ਸੀਗੀ?
ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ, ਭੰਬੂਕੇ ਨਿਕਲਦੇ ਸੀਗੇ ਜੀ।
ਕਿੰਨੇ ਕੁ ਟਾਈਮ ਫਾਇਰ ਬ੍ਰਿਗੇਡ ਪਹੁੰਚ ਗਈ ਸੀ?
ਪਹੁੰਚ 10 ਮਿੰਟ 'ਚ ਪਹੁੰਚ ਗਈ ਸੀ, 10 ਮਿੰਟ ਦੇ ਅੰਦਰ ਅੰਦਰ ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ, ਫਾਇਰਮੈਨ ਧੂਰੀ। ਇਹ ਤਾਂ 4-5 ਮਿੰਟਾਂ ਗੱਡੀ ਪਹੁੰਚ ਗਈ ਸੀ। ਸਾਨੂੰ ਇਹਨਾਂ ਦੇ ਜਿਹੜਾ ਕੰਮ ਕਰਦਾ ਮੁੰਡਾ ਮਿਥਨ, ਉਹਨੇ ਜਾਣਕਾਰੀ ਦਿੱਤੀ ਦਫ਼ਤਰ ਜਾ ਕੇ ਵੀ ਦੋਹਲਾ ਫਾਟਕਾਂ ਸਾਡੇ ਬੋਰੀਆਂ ਗੋਦਾਮ 'ਚ ਅੱਗ ਲੱਗੀ ਹੋਈ ਆ। ਅਸੀਂ ਨਾਲ ਦੀ ਨਾਲ ਫਾਇਰ ਟੈਂਡਰ ਤੇ ਨਾਲ ਦੇ ਫਾਇਰਮੈਨ ਲੈ ਕੇ ਉਰੇ ਮੌਕੇ ਤੇ ਪਹੁੰਚ ਗਏ ਤੇ ਆ ਕੇ ਦੇਖਿਆ ਅੱਗ ਕਾਫੀ ਸੀਗੀ ਤੇ ਅਸੀਂ ਆਪਣਾ ਕੰਮ ਸਟਾਰਟ ਕੀਤਾ ਤੇ ਅੱਗ ਤੇ ਕਾਬੂ ਪਾਇਆ।
ਕਿੰਨੇ ਕੁ ਟਾਈਮ 'ਚ ਅੱਗ ਤੇ ਕਾਬੂ ਪਾਇਆ ਗਿਆ ਜੀ?
ਅੱਗੇ ਐ ਮੰਨ ਲਓ ਜੀ, ਪਹਿਲਾਂ ਜ਼ਿਆਦਾ ਸੀਗੀ, ਘੱਟੋ 35 ਮਿੰਟ ਲਾ ਲਓ, 30-35 ਮਿੰਟ, ਅੱਧਾ ਘੰਟਾ ਦਾ ਮੰਨ ਲਓ ਵੀ ਲੱਗ ਗਿਆ ਸੀਗਾ। ਥੋੜੀ ਮਿਹਨਤ ਜ਼ਿਆਦਾ ਕਰਨੀ ਪਈ ਕਿਉਂਕਿ ਇਹਨਾਂ ਦਾ ਥੋੜੇ ਮੁਲਾਜ਼ਮ ਵੀ ਨਾਲ ਲਾ ਕੇ ਬੋਰੀਆਂ ਪੱਟੀਆਂ, ਤਾਂ ਕਰਕੇ ਥੋੜਾ ਛੇਤੀ ਹੋ ਗਿਆ।
ਨੁਕਸਾਨ ਕਿੰਨਾ ਕੁ ਹੋਇਆ ਲੱਗਦਾ?
ਨੁਕਸਾਨ ਤਾਂ ਜੀ ਬੋਰੀਆਂ ਦੇ ਹਿਸਾਬ ਨਾਲ ਆ, ਜਿਹਨਾਂ ਦੇ ਵਿੱਚ ਕਿੰਨੇ ਇਹਨਾਂ ਨੇ ਲੈਂਥਾਂ ਲਾਈਆਂ ਹੋਈਆਂ ਸੀਗੀਆਂ, ਉਸ ਹਿਸਾਬ ਨਾਲ ਇਹ ਤਾਂ ਮਾਲਕ ਦੱਸ ਸਕਦੇ ਵੀ ਨੁਕਸਾਨ ਕਿੰਨਾ ਸੀਗਾ।
ਹੁਣ ਅੱਗ ਤੇ ਕਾਬੂ ਪਾ ਲਿਆ?
ਹਾਂਜੀ, ਅੱਗ ਪ੍ਰੋਪਰ ਅੱਗ ਤੇ ਕਾਬੂ ਪਾ ਲਿਆ ਤੇ ਬੋਰੀਆਂ ਜਿਹੜੀਆਂ ਸੜੀਆਂ ਹੋਈਆਂ ਸੀਗੀਆਂ ਤੇ ਉਹਨਾਂ ਦੇ ਬੰਦੇ ਸਾਈਡ ਤੇ ਕਰ ਰਹੇ ਨੇ ਤੇ ਮੌਕੇ ਤੇ ਅਸੀਂ ਮੌਜੂਦ ਹਾਂ।